ਪਿਆਰੇ ਦੋਸਤੋ, ਮੁੱਖ ਮੰਤਰੀ ਭਗਵੰਤ ਮਾਨ ਜੋ ਅੱਜ ਮੰਤਰੀ ਮੰਡਲ ਮੀਟਿੰਗ ਚੰਡੀਗੜ੍ਹ ਵਿੱਚ ਕਰਨਗੇ, ਜਿਸ ਦੇ ਵਿੱਚ ਕੈਬਨਿਟ ਮੰਤਰੀ ਮਨਜ਼ੂਰ ਹੋਣਗੇ। ਹੋ ਸਕਦਾ ਹੈ ਕਿ ਅੱਜ ਜੋ ਪੰਜਾਬ ਦੇ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਕੀਤਾ ਜਾ ਸਕਦਾ ਹੈ, ਕਿਉਂਕਿ ਮੁੱਖ ਮੰਗ ਹੈ ਕਿ ਪੁਰਾਣੀ ਪੈਨਸ਼ਨ ਸਕੀਮ ਲਾਗੂ ਕੀਤੀ ਜਾਵੇ। ਜਿਸ ਤਰ੍ਹਾਂ ਕੇਂਦਰ ਸਰਕਾਰ ਨੇ ਮੁਲਾਜ਼ਮਾਂ ਦਾ ਡੀਏ ਤਰਵੰਜਾ ਪਰਸੈਂਟ ਆ, ਪਰ ਪੰਜਾਬ ਦੇ ਮੁਲਾਜ਼ਮਾਂ ਦਾ ਡੀਏ ਬਿਆਲੀ ਪਰਸੈਂਟ ਆ। ਗਿਆਰਾਂ ਪਰਸੈਂਟ ਵਾਧੇ ਸੰਬੰਧੀ ਮੁੱਖ ਮੰਤਰੀ ਭਗਵੰਤ ਮਾਨ ਅੱਜ ਮੰਤਰੀ ਮੰਡਲ ਮੀਟਿੰਗ ਦੇ ਵਿੱਚ ਫੈਸਲਾ ਕਰ ਸਕਦੇ ਹਨ ਜੀ। ਦੂਜੇ ਪਾਸੇ ਪੇ ਕਮਿਸ਼ਨ ਦੇ ਏਰੀਅਰ ਦੀ ਗੱਲ ਕਰ ਲਈਏ ਆਪਾਂ, ਲਗਭਗ ਪੰਜ ਸਾਲ ਛੇ ਮਹੀਨੇ ਦਾ ਏਰੀਅਰ ਬਕਾਇਆ ਹੈ। ਅਠਾਰਾਂ ਕਰੋੜ ਰੁਪਈਆ ਬਣਦਾ ਹੈ ਜੋ ਏਰੀਅਰ। ਹੋ ਸਕਦਾ ਏਰੀਅਰ ਦੇਣ ਸੰਬੰਧੀ ਫੈਸਲਾ ਕੀਤਾ ਜਾ ਸਕਦਾ ਹੈ। ਪੰਜਾਬ ਦੇ ਮੁਲਾਜ਼ਮ ਮੰਗ ਕਰਦੇ ਹਨ ਕਿ ਛੇਵਾਂ ਪੇ ਕਮਿਸ਼ਨ ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮਾਂ ਵਾਸਤੇ ਲਾਗੂ ਕੀਤਾ ਜਾਵੇ, ਕਿਉਂਕਿ ਸੁਪਰੀਮ ਕੋਰਟ ਨੇ ਫੈਸਲਾ ਮੁਲਾਜ਼ਮਾਂ ਦੇ ਹੱਕ ਵਿੱਚ ਕਰਤਾ ਹੈ। ਇਸ ਤਰ੍ਹਾਂ ਹੀ ਇਹ ਪੰਦਰਾਂ ਇੱਕ ਪੰਦਰਾਂ ਦਾ ਨੋਟੀਫਿਕੇਸ਼ਨ ਰੱਦ ਕਰਕੇ ਜੋ ਪਰਮਿਸ਼ਨ ਮਿਲਿਆ ਮੁਲਾਜ਼ਮਾਂ, ਉਹਨਾਂ ਤਨਖਾਹਾਂ ਫਿਕਸ ਕੀਤੀਆਂ ਜਾਣ ਅਤੇ ਉਹਨਾਂ ਨੂੰ ਪਰਮਿਸ਼ਨ ਪੀਰੀਅਡ ਦਾ ਪੀਰੀਅਡ ਦਾ ਏਰੀਅਰ ਦਿੱਤਾ ਜਾਵੇ। ਇਹ ਮੁੱਖ ਮੰਗਾਂ ਹਨ ਜੀ। ਇਸ ਤਰ੍ਹਾਂ ਹੀ ਪੰਜਾਬ ਸਰਕਾਰ ਵੱਲੋਂ ਸੈਂਤੀ ਤਰ੍ਹਾਂ ਦੇ ਭੱਤਿਆਂ ਦੇ ਕੱਟ ਵੀ ਲਾਇਆ ਗਿਆ ਸੀ, ਉਹ ਬਹਾਲ ਕਰਨ ਸੰਬੰਧੀ ਮੁੱਖ ਮੰਗ ਹੈ ਕਿ ਉਹ ਵੀ ਬਹਾਲ ਕੀਤਾ ਜਾਵੇ। ਇਸ ਤਰ੍ਹਾਂ ਹੀ ਪੰਜਾਬ ਸਰਕਾਰ ਦੇ ਮਹਿਕਮੇ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ। ਜੋ ਕੰਪਿਊਟਰ ਅਧਿਆਪਕਾਂ ਨੇ ਇੱਕ ਸੌ ਕੁਝ ਦਿਨ ਤੋਂ ਦਿਨਾਂ ਦਾ ਜੋ ਸੰਗਰੂਰ ਦੇ ਧਰਨਾ ਲਾ ਲਾਇਆ ਹੋਇਆ ਸੀ ਉਹਨਾਂ ਨੇ ਭੁੱਖ ਹੜਤਾਲ ਦਾ, ਉਹਨਾਂ ਦੀ ਮੁੱਖ ਮੰਗ ਸੀ ਕਿ ਸਾਨੂੰ ਸਿੱਖਿਆ ਵਿਭਾਗ ਦੇ ਮਰਜ ਕੀਤਾ ਜਾਵੇ ਤੇ ਛੇਵਾਂ ਪੇ ਕਮਿਸ਼ਨ ਲਾਗੂ ਕੀਤਾ ਜਾਵੇ। ਉਹਨਾਂ ਦੇ ਪ੍ਰਧਾਨ ਜੋਨੀ ਸਿੰਗਲਾ ਨੇ ਕਿਹਾ ਕਿ ਸਾਡੀਆਂ ਸਰਕਾਰ ਮੰਗਾਂ ਮੰਨ ਨਹੀਂ ਰਹੀ, ਨਾ ਹੀ ਸਾਡੀ ਕੋਈ ਗੱਲ ਸੁਣੀ ਹੈ। ਉਸ ਤੋਂ ਬਾਅਦ ਉਹਨਾਂ ਨੇ ਦਿੱਲੀ ਵਿੱਚ ਰੈਲੀ ਕੀਤੀ ਗਈ ਹੈ। ਦੁਬਾਰਾ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਤੋਂ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਜਾਂ ਸਕੂਲਾਂ ਦੇ ਵਿੱਚ ਟੀਚਰਾਂ ਦੀਆਂ, ਕਲਰਕਾਂ ਦੀਆਂ, ਕਈ ਸਕੂਲਾਂ ਵਿੱਚ ਸੇਵਾਦਾਰ ਪੱਕੇ ਨਹੀਂ ਰੱਖੇ ਹੋਏ, ਸੇਵਾਦਾਰ ਪੱਕੇ ਰੱਖੇ ਜਾਣ, ਕਲਰਕ ਰੱਖੇ ਜਾਣ ਰੈਗੂਲਰ ਤੇ ਟੀਚਰਾਂ ਦੀ ਭਰਤੀ ਕੀਤੀ ਜਾਵੇ। ਇਸ ਤਰ੍ਹਾਂ ਹੀ ਰੋਪੜ ਥਰਮਲ ਪਲਾਂਟ ਦੇ ਵਿੱਚ ਅਤੇ ਲਹਿਰਾ ਥਰਮਲ ਪਲਾਂਟ ਦੇ ਵਿੱਚ ਬਹੁਤ ਹੀ ਖਾਲੀ ਪਈਆਂ ਅਸਾਮੀਆਂ ਹਨ, ਕਿਉਂਕਿ ਫਾਇਰਮੈਨ ਦੀ ਕੋਈ ਵੀ ਪੋਸਟ ਨਹੀਂ ਹੈ ਲਹਿਰਾ ਮੁਹੱਬਤ ਰੋਪੜ ਦੇ ਵਿੱਚ। ਇਸ ਤਰ੍ਹਾਂ ਹੀ ਲੀਡਿੰਗ ਫਾਇਰਮੈਨ ਦੀਆਂ ਕੁਝ ਅਸਾਮੀਆਂ ਖਾਲੀ ਪਈਆਂ ਹਨ। ਐਸ ਐਫ ਦੀਆਂ ਅਸਾਮੀਆਂ ਰੋਪੜ ਖਾਲੀ ਪਈਆਂ ਨੇ, ਇੱਕ ਐਸ ਐਫ ਕੰਮ ਕਰਦਾ ਸਿਰਫ, ਐਸ ਐਫ ਵੀ ਭਰੀਆਂ ਨੇ ਅਸਾਮੀਆਂ, ਲੀਡਿੰਗ ਫਾਇਰਮੈਨ ਦੇ ਫਾਇਰਮੈਨ ਦੀਆਂ ਅਸਾਮੀਆਂ ਭਰੀਆਂ ਹਨ। ਇਸ ਤਰ੍ਹਾਂ ਹੀ ਜੇ ਪੀ ਏ ਜਾਂ ਟੀ ਜੀ ਟੂ, ਟੀ ਜੀ ਵਨ ਦੀਆਂ ਅਸਾਮੀਆਂ ਖਾਲੀਆਂ, ਉਹ ਭਰੀਆਂ ਜਾਣ। ਅਸੀਂ ਮੰਗ ਕਰਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਵੀ ਜੋ ਖਾਲੀ ਪਈਆਂ ਅਸਾਮੀਆਂ ਹਨ, ਉਹ ਜਲਦੀ ਭਰੀਆਂ ਜਾਵੇ ਤੇ ਪੰਜਾਬ ਸਰਕਾਰ ਦੇ ਮਹਿਕਮੇ 'ਚ ਕੰਮ ਕਰਦੇ ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ, ਕਿਉਂਕਿ ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ ਕਈ ਕਈ ਸਾਲਾਂ ਤੋਂ ਕੰਮ ਇਹ ਕੱਚੇ ਕੰਮ ਕਰਦੇ ਆ, ਪਰ ਠੇਕੇਦਾਰਾਂ ਕੋਲ ਦਸ ਦਸ ਬਾਰਾਂ ਬਾਰਾਂ ਹਜ਼ਾਰ ਤੇ ਉਹਨਾਂ ਦੀਆਂ ਮੀਟਿੰਗਾਂ ਵੀ ਹੋਈਆਂ ਸੀ ਮੁੱਖ ਮੰਤਰੀ ਭਗਵੰਤ ਮਾਨ ਨਾਲ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਜਾਂ ਪੀਐਸਪੀਸੀਐਲ ਦੇ ਚੇਅਰਮੈਨ ਨਾਲ, ਉਹਨਾਂ ਨੇ ਮੰਗਾਂ ਦਾ ਹੱਲ ਨਹੀਂ ਕੀਤਾ ਗਿਆ। ਅਸੀਂ ਦੁਬਾਰਾ ਫਿਰ ਮੰਗ ਕਰਦੇ ਹਾਂ, ਰੋਪੜ ਥਰਮਲ ਪਲਾਂਟ ਦੇ ਵਿੱਚ ਕੰਮ ਕਰਦੇ ਕੱਚੇ ਕਾਮੇ ਠੇਕੇਦਾਰਾਂ ਦੇ ਕੋਲ ਤੇ ਲਹਿਰਾ ਬਾਬਾ ਵਿੱਚ ਥਰਮਲ ਥਰਮਲ ਪਲਾਂਟ ਦੇ ਕੰਮ ਕਰਦੇ ਕੱਚੇ ਕਾਮਿਆਂ ਨੂੰ ਰੈਗੂਲਰ ਕੀਤਾ ਜਾਵੇ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।